ਆਪ
ਪਿੰਡ ਦਾ ਟੋਬਾ ਦੇਖ ਲਓ, ਸਵਿਮਿੰਗ ਪੂਲ ਨਾਲੋਂ ਵੀ ਵਧੀਆ, ਕਿੰਨਾ ਸਾਫ ਸੁਥਰਾ ਹੈ। ਬੱਤਖਾਂ ਵਿੱਚ ਇੰਜੋਏ ਕਰ ਰਹੀਆਂ ਪੂਰੀਆਂ। ਸਾਹਮਣੇ ਅੱਜ ਲੱਗੀ ਹੈ ਜੀ ਘਲਾੜੀ ਇੱਥੇ, ਤੇ ਡੈਡੀ ਹੁਣੀ ਕਹਿੰਦੇ ਘਲਾੜੀ ਤੋਂ ਤੁਹਾਨੂੰ ਗੁੜ ਖਵਾਉਣੇ ਆ। ਦੇਖਦੇ ਆ ਅੰਕਲ ਹੁਣਾਂ ਨੇ ਤਾਜ਼ਾ ਗੁੜ ਕੱਢਿਆ ਤੇ ਕਿੱਦਾਂ ਦਾ ਕੱਢਿਆ, ਚੈੱਕ ਕਰਦੇ ਆ ਜਾ ਕੇ। ਲਓ ਜੀ, ਦੇਖੋ ਘਲਾੜੀ ਦਾ ਨਜ਼ਾਰਾ।
ਦਸ।
ਕੱਢੀ ਜਾਂਦੇ ਗੁੜ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਵਧੀਆ।
ਆਹ ਦੇਖੋ ਜੀ ਗੰਨੇ। ਹਾਂ,
ਕੋਈ ਨਹੀਂ, ਦੇਖਦੇ ਆ, ਦਿਖਾਣੇ ਇਹਨਾਂ ਨੂੰ ਵੀਡੀਓ ਬਣਾ ਕੇ ਤੁਹਾਡੀ।
ਆਹ ਦੇਖੋ ਜੀ, ਏਦਾਂ ਨਿਕਲਦਾ ਗੁੜ।
ਉਹ ਬੇਟੀ ਆਪਣੀ, ਇਹ ਪ੍ਰਾਹੁਣਾ ਹੈ, ਬਾਹਰ ਨਿਊਜ਼ੀਲੈਂਡ ਤੇ ਆਇਆ।
ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ ਜੀ। ਅੱਛਾ, ਸ਼ੱਕਰ ਬਣਦੀ ਪਈ ਹੈ।
ਸ਼ੁਕਰ ਆ।
ਦੇਖੋ ਜੀ,
ਬਥੇਰੇ ਕੰਮ ਕਰੇ ਆਪਾਂ ਨੇ ਕਿ ਨਹੀਂ? ਬਥੇਰੇ ਗੰਨੇ ਘੜੇ, ਬੜੇ ਕੰਮ ਕਰੇ।
ਅੱਜ ਬੱਚੇ ਦਾ ਬਾਹਰ ਗਿਆ ਪਰ ਲੱਗਣਾ।
ਹਾਂ, ਜਾਇਆ ਸੀ ਮੈਂ ਬਾਹਰ।
ਇਹ ਹੋ ਕੀ ਰਿਹਾ ਹੁਣ ਵੀ ਨਾਲ ਦੱਸੋ ਨਾ ਫੇਰ ਹੀ ਆ।
ਇਹ ਇਹ ਸ਼ੱਕਰ ਬਣੂਗੀ ਜਿਹਦੀ।
ਅੱਛਾ ਜੀ, ਤੇ ਇਹ ਸ਼ੱਕਰ ਬਣਨ ਤੋਂ ਪਹਿਲਾਂ ਹੁਣ ਕੀ ਹੋ ਰਿਹਾ ਹੈ? ਲਾਲਾ ਇਹ, ਇਹਨੂੰ ਲਾਲਾ ਕਹਿੰਦੇ ਆ।
ਹਾਂ ਜੀ, ਹਾਂ ਜੀ, ਹਾਂ।
ਅੱਛਾ ਜੀ,
ਆਪ ਹੀ ਦੱਸੋ ਅੰਕਲ, ਦੱਸੋ।
ਇਹ ਯਾਨੀ ਕਿ ਉਧਰੋਂ ਅੱਗ ਨਾਲ ਭਖ ਭਖ ਕੇ ਬਾਹਰ ਹੁਣ ਇੱਧਰ ਨਿਕਲਿਆ ਕਿੱਦਾਂ, ਕਿੱਧਰ ਥਾਣੀ ਨਿਕਲਿਆ ਇਹ?
ਇਧਰੋਂ ਚੱਕ।
ਅੱਛਾ ਅੱਛਾ, ਉਧਰੋਂ ਚੱਕ ਕੇ ਇੱਧਰ ਪਾਤਾ।
ਆ ਦੇਖੋ ਨਾ,
ਹਾਂਜੀ, ਸਾਰਾ ਪ੍ਰੋਸੈਸ ਦੱਸੋ,
ਇੱਧਰੋਂ ਆਓ।
ਕਿੱਧਰੋਂ ਸ਼ੁਰੂ ਕਰਨਾ ਪ੍ਰੋਸੈਸ? ਗੰਨੇ ਤੋਂ ਸ਼ੁਰੂ ਕਰੀਏ।
ਹਾਂ,
ਲਓ ਜੀ, ਇੰਜਨ ਚਲਾਉਣ ਲੱਗੇ ਡੈਡੀ ਹੁਣ।
ਇੰਜਨ ਚਲਾਉਣ ਲੱਗਿਆ ਜੀ।
ਲਓ ਜੀ, ਚੱਲ ਪਿਆ, ਇੰਜਨ ਨੇ ਮਾਰਤਾ ਧੂੰਆਂ। ਇਹ ਚ ਆਪਾਂ ਲਾਤਾ ਗੰਨਾ।
ਹਾਂ, ਇਹ ਰਸ ਨਿਕਲੂਗਾ।
ਹਾਂਜੀ, ਨਿਕਲ ਗਿਆ ਰਸ।
ਰਸ ਨਿਕਲ ਗਿਆ ਜੀ।
ਤੇ ਗਲਾਸ ਲਾ ਦੋ ਥੱਲੇ।
ਨਹੀਂ ਨਹੀਂ, ਉੱਧਰ ਲਾਇਆ ਉਹ।
ਅੱਛਾ,
ਭਾਂਡਾ ਤਾਂ ਰੱਖੋ ਆਪ।
ਕੋਈ ਨਹੀਂ,
ਨਹੀਂ ਉਹ ਉੱਧਰ ਹੀ ਜਾਣ ਦੇਣਾ ਕਹਿੰਦੇ। ਇਹ ਹੁਣ ਥੱਲੇ ਆਉਂਦੀ ਅੰਡਰਗਰਾਉਂਡ ਉੱਧਰ ਜਾਈ ਜਾ ਰਿਹਾ।
ਇੱਧਰੋਂ ਆ,
ਆਹ ਨਿਕਲੀ ਜਾਂਦਾ ਤੇ ਉੱਧਰ ਜਾਊਗਾ ਇਹ।
ਇੱਧਰ ਆ ਗਿਆ।
ਅੱਛਾ, ਤੇ ਉਹ ਰਸ ਨਿਕਲ ਕੇ ਇੱਧਰ ਆ ਰਿਹਾ ਬਾਲਟੀ 'ਚ।
ਬਸ।
ਠੀਕ ਆ, ਇੱਥੇ ਪਹੁੰਚ ਜੂਗਾ ਹੁਣ। ਇੱਧਰੋਂ ਰਸ ਆ ਗਿਆ ਜੀ, ਤੇ ਰਸ ਭਰ ਕੇ ਪਾ ਦੇਣਾ ਇੱਧਰ ਆਪਾਂ ਫੇਰ।
ਫਿਰ ਇਹਦੇ ਇਹਦੇ ਚ ਪਾਣਾ, ਫਿਰ ਇਹਦੇ ਇਹਨੂੰ ਫਿਲਟਰ ਕਰਦੇ ਆ ਉਹਦੇ ਨਾਲ।
ਪਾਤਾ। ਛਾਨਣੀ ਨਾ ਇਹਦੇ ਨਾਲ
ਹਾਂ, ਫਿਰ ਇਹਦੀ ਮੈਲ ਕਰ ਲੈਂਦੇ ਆ ਗਰਮ ਕਰਕੇ।
ਗਰਮ ਕਰ ਕਰਕੇ। ਗਰਮ ਇੱਥੇ ਵੀ ਹੁੰਦਾ ਕਿ ਉੱਥੇ?
ਇੱਥੇ ਵੀ ਹੁੰਦਾ ਥੋੜਾ, ਫਿਰ ਉੱਥੇ ਜਾ ਕੇ ਜ਼ਿਆਦਾ ਗਰਮ ਹੁੰਦਾ।
ਉੱਥੋਂ ਬਾਅਦ ਉੱਥੇ ਗਰਮ ਹੁੰਦਾ।
ਬਾਲਟੀ ਦਾ
ਫੇਰ ਇਹਦੀ ਮੈਲ ਲਾਉਂਦੇ ਹੈ।
ਹਾਂ, ਇਹਦੀ ਮੈਲ ਲਾਉਂਦੇ ਆ, ਮੈਲ ਲਾ ਕੇ ਇਹਦੇ ਵਿੱਚ ਆ ਜਾਂਦੀ ਆ, ਸਾਫ਼ ਹੋ ਕੇ ਉਹਦੇ ਚਲੇ ਜਾਂਦਾ।
ਠੀਕ ਆ, ਠੀਕ ਆ। ਤੇ ਆਹ ਕਿੱਦਾਂ ਬਣਦਾ?
ਤੇ ਇਹਦੇ ਇਹ ਸਾਫ਼ ਜਦੋਂ ਹੋ ਜਾਏਗਾ, ਇਹ ਹੌਲੀ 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 ਅਹ, ਗਰਮ ਹੋ ਕੇ ਬਿਲਕੁਲ ਇਦਾਂ ਬਣ ਜਾਏਗਾ।
ਹਾਂਜੀ, ਤੇ ਇਹ ਚ ਪਾਉਣਾ ਕੀ ਆ? ਕੁਛ ਪਾਉਂਦੇ ਵੀ ਆ ਕੋਈ ਕੈਮੀਕਲ ਜਾਂ ਕੁਛ ਹੋਰ ਐ?
ਉਹਨਾਂ ਨੂੰ ਪੁੱਛੋ।
ਅੰਕਲ ਜੀ, ਫਿਰ ਇਹਨੂੰ ਕਿੱਦਾਂ ਪਾਉਂਦੇ ਆ ਵਿੱਚ ਜਦੋਂ ਮੈਲ ਲਾਉ?
ਕੁਛ ਨਹੀਂ ਮੱਲ ਪਾਉਂਦਾ,
ਮੈਲ ਲਾਉਣ ਤੋਂ ਬਾਅਦ ਚ ਕੀ ਪੈਂਦਾ ਇਹ ਚ? ਸੋਡਾ ਪੈਂਦਾ ਬਸ, ਮਿੱਠਾ ਸੋਡਾ ਜਿਹਨੂੰ ਕਹਿੰਦੇ ਆ।
ਹਾਂ ਜੀ, ਹਾਂ ਹਾਂ।
ਮੈਂ ਲਈ ਸੋਡਾ ਪਾ ਕੇ ਮੈਲ ਚੱਕੀ ਜਾਂਦੀ ਆ।
ਮਿੱਠਾ ਸੋਡਾ ਪਾ ਕੇ ਉਹ ਮੈਲ ਚੱਕੀ ਜਾਂਦੀ ਆ, ਉਸ ਤੋਂ ਬਾਅਦ ਜਾਨੀ ਉਹ ਫਟ ਕੇ ਐਂ ਬਣ ਜਾਂਦਾ। ਠੀਕ ਆ।
ਉਹਨੂੰ ਉਹਨੂੰ ਕੀ ਕਹਿੰਦੇ ਸੀ ਤੁਸੀਂ, ਕੀ ਕਹਿੰਦੇ ਸੀ?
ਲਾਲਾ।
ਲਾਲਾ ਬਣ।
ਲਾਲੇ ਤੋਂ ਬਣ ਗਿਆ ਗੁੜ, ਗੁੜ ਤੋਂ ਬਣ ਜਾਣੀ ਸ਼ੱਕਰ।
ਹਾਂ, ਇਹਦੇ ਵਿੱਚ ਚਾਹੇ ਗੁੜ ਬਣਾ ਲਓ ਚਾਹੇ ਸ਼ੱਕਰ ਬਣਾ ਲਓ।
ਲੋ ਜੀ, ਇੱਧਰ ਰਸ ਆਇਆ ਨਹੀਂ ਸੀਗਾ, ਘੱਟ ਆਇਆ ਸੀ, ਤੇ ਉੱਧਰ ਵੀਰ ਨੇ ਹੋਰ ਗੰਨੇ ਲਾਤੇ ਆ ਤੇ ਰਸ ਕਹਿੰਦੇ ਹੋਰ ਆਊਗਾ। ਲੈ ਦੇ ਲੋ, ਆਉਂਦਾ ਰਸ ਭੱਜਿਆ ਹੁਣ। ਗੰਨੇ ਅੱਠ ਦਸ ਲਾਏ ਆ, ਫੇਰ ਬਣੀ ਆ ਗੱਲ।
ਪੀ ਵੀ ਲਓ।
ਲੋ ਜੀ।
ਪਾਈ।
ਜ਼ਿਆਦਾ ਪਾਉਣੀ ਆ।
ਸਾਫ ਹੀ ਆ ਗਲਾਸ।
ਹਾਂ, ਗਲਾਸ।
ਲੋ ਜੀ, ਤਾਜ਼ਾ ਤਾਜ਼ਾ ਰਸ ਕੱਢ ਕੇ ਪੀਓ। ਲੋ ਜੀ, ਆਹ ਦੇਖੋ, ਐ ਨਿਕਲਦੀ ਆ ਮੈਲ।
ਤੇਲ ਵੀ ਪਾਣੇ ਉਹਦੇ ਵਿੱਚ।
ਉਹਦੇ ਉੱਤੋਂ ਉੱਤੋਂ ਸਾਰੀ ਗੰਦਗੀ ਐ ਆ ਆ ਕੱਢ ਤੇ। ਹਾਂਜੀ, ਕਿੱਦਾਂ ਸਵਾਦ ਆ ਰਸ?
ਬਹੁਤ ਸਵਾਦ ਆ, ਬਿਲਕੁਲ ਫਰੈਸ਼।
ਪੂਰਾ ਫਰੈਸ਼ ਆ ਜੀ, ਐਨ ਨਾਲ ਦੀ ਨਾਲ ਤਾਜ਼ਾ ਤਾਜ਼ਾ ਕੱਢ ਕੇ ਨਾਲ ਦੀ ਨਾਲ ਪੀਓ। ਚੀਅਰਸ।
ਚੀਅਰਸ। ਬਹੁਤ ਸਵਾਦ ਆ, ਕੋਈ ਫਿਲ- ਠੰਡਾ ਨਹੀਂ ਹੈਗਾ, ਕੋਈ ਫਿਲਟਰ ਨਹੀਂਗਾ, ਬਿਲਕੁਲ ਫਰੈਸ਼ ਆ। ਬਟ ਹਾਲਾਂਕਿ ਉਹ ਨਿੰਬੂ ਲੂਣ ਪਾ ਕੇ ਦਿੰਦੇ ਆ, ਬਟ ਇਹ ਬਿਲਕੁਲ ਐਨ ਮਿੱਠ
ਹਾਂਜੀ, ਆ ਗਿਆ ਗਰਮ ਗਰਮ ਗੁੜ।
ਹਾਂਜੀ।
ਲੋ ਜੀ।
ਸੋਹਣਾ ਜਿੰਨਾ ਦੇਖ ਲਓ, ਉਹ ਲਾਲ ਲਾਲ ਕਰਦੇ ਆ, ਉਨੀ ਚੀਨੀ ਪਾਈ ਹੁੰਦੀ ਆ, ਐਨ ਪਿਓਰ ਆ।
ਹਾਂ, ਯਾਨੀ ਅਸਲੀ ਰੰਗ ਆ ਇਹ ਗੁੜ ਦਾ।
ਅਸਲੀ ਰੰਗ ਆ, ਲਾਈਟ ਬਰਾਊਨ।
ਜਿੰਨਾ ਯਾਨੀ ਕਿ ਲਾਈਟ ਹੋਊਗਾ, ਉਨਾ ਅਸਲੀ ਹੋਊਗਾ। ਇਦਾਂ ਪਛਾਣ ਕਰੋ ਅਸਲੀ ਗੁੜ ਦੀ ਵੀ ਗੁੜ ਦਾ ਰੰਗ ਕੀ ਹੈ।
ਘੁਲਦਾ ਮੂੰਹ।
ਕਿੰਨਾ ਮਿੱਠਾ, ਚੀਨੀ ਨਾਲੋਂ ਵੀ ਵੱਧ ਮਿੱਠਾ।
ਅੱਛਾ, ਹੋਰ ਇੱਕ ਗੱਲ ਹੋਰ ਆ।
ਫੇਰ। ਹਾਂਜੀ।
ਅਗਰ ਇਹਨੂੰ ਤੁਸੀਂ ਏਦਾਂ ਜਿੱਦਾਂ ਪਹਿਲੇ ਆਉਂਦੇ ਨਾ ਬਣਦਾ ਲਾਲਾ ਜਿਹਾ ਕਹਿੰਦੇ ਆ, ਉਹਨੂੰ ਰਾਬ ਕਹਿੰਦੇ ਆ।
ਹਾਂਜੀ।
ਹੁਣ ਰਾਬ ਨੂੰ ਢੋਲ 'ਚ ਪਾ ਕੇ ਰੱਖ ਦਿਓ, ਵੀਹ ਦਿਨ ਮਹੀਨਾ ਪਈ ਰਹਿੰਦੀ ਆ।
ਹਾਂਜੀ।
ਫਿਰ ਮਸ਼ੀਨ 'ਚ ਘੁਮਾਉਂਦੇ ਆ ਉਹਨੂੰ ਤੇ ਉਹਦੇ ਅ, ਸੀਰਾ ਅਲੱਗ ਹੋ ਜਾਂਦਾ ਤੇ ਚੀਨੀ ਆ ਉਹ ਲ- ਖੰਡ ਆ ਜਿਹੜੀ ਦੇਸੀ ਖੰਡ ਆ, ਖੰਡ ਇਹਦੀ ਇਹਦੀ ਉਹ ਖੰਡ ਬਣਦੀ।
ਹੂੰ ਉਹ ਅਲੱਗ। ਹਾਂ।
ਅੱਛਾ, ਉਹਨੂੰ ਉਹਦੇ ਚੋਂ ਵੀ ਬਰੀਕ ਕਰਕੇ ਖੰਡ ਬਣਦੀ ਆ।
ਹਾਂ, ਮਸ਼ੀਨ 'ਚ ਘੁਮਾਉਂਦੇ ਆ।
ਹੂੰ।
ਉਹਦੇ ਵਿੱਚ ਫਿਰ ਸੀਰਾ ਅਲੱਗ ਹੋ ਜਾਂਦਾ ਤੇ ਚੀਨੀ ਅਲੱਗ ਹੋ ਜਾਂਦੀ ਆ।
ਹੂੰ
ਜਿਹੜੀ ਬਰਾਊਨ ਸ਼ੂਗਰ ਆਪਾਂ ਖਾਂਦੇ ਆ।
ਹੂੰ।
ਤੇ ਜਿਹੜੀ ਉਹ ਹੁੰਦੀ ਆ, ਸੀਰਾ ਬਚ ਗਿਆ, ਉਹ 'ਚ ਤੁਸੀਂ ਜੋ ਕੰਮ ਕਰ ਲਓ, ਨਹੀਂ ਸ਼ਰਾਬ ਬਣਾ ਲਓ ਉਹਦੀ ਸ਼ਰਾਬ, ਸੀਰੇ ਦੀ ਸ਼ਰਾਬ ਬਣਦੀ ਆ।
ਹੂੰ ਹੂੰ
ਖਾਏ ਤਾਂ ਪਤਾ ਲੱਗਦਾ ਨਾ ਵੀ ਹਾਂ ਚੀਨੀ ਹੈ।
ਹਾਂਜੀ ਹਾਂਜੀ।
ਵੀਡੀਓ ਬਣਾਉਂਗੇ ਸਾਰੇ ਤੁ- ਤੁਹਾਡੇ ਸਾਰੇ ਮੋਬਾਈਲਾਂ ਤੇ ਆ ਜਾਣਗੇ ਇਹ।
ਸਾਰੇ ਮਰ ਰਹੇ ਜੀ।
ਸਾਰੇ ਮੋਬਾਈਲਾਂ ਤੇ ਆ ਜਾਊਗੀ।
ਤੁਹਾਡੇ ਆ ਜਾਊਗੀ।
YouTube ਤੇ ਪਾ ਦੇਣੀ ਆਪਾਂ।
ਹੁਣ ਜਲਦੀ ਦੱਬ ਦੋਗੇ ਤਾਂ ਸ਼ੱਕਰ ਬਣ ਜਾਊਗੀ, ਜੇ ਇਹਨੂੰ ਥੋੜਾ ਜਿਹਾ ਅੱਠ ਜਾਊਗਾ
ਫੇਰ ਗੁੜ।
ਫਿਰ ਗੁੜ ਬਣ
ਉਹ ਗੁੜ ਬਣ ਜਾਏਗਾ।
ਪਰ ਜਾਣੀ ਕਿ ਅਸਲੀ ਰੰਗ ਇਹ ਹੁੰਦਾ ਸ਼ੱਕਰ ਦਾ ਜਿਹੜੀ ਪਿਓਰ ਹੁੰਦੀ ਆ।
ਹਾਂਜੀ।
ਹੂੰ।
ਕਿੰਨੀ ਕੁ ਵਾਰੀ ਕਰ ਲੈਂਦੇ ਹੋ, ਮਤਲਬ ਇੱਕ ਆ ਕਿੰਨੇ ਕਿੰਨੇ ਵਾਰੀ ਆ ਦਿਨੇ, ਮਤਲਬ ਕਿੰਨੇ ਕਿੰਨੇ ਟੱਬ ਬਣਾ ਲੈਂਦੇ ਹੋ ਦਿਨ ਚ?
ਆ ਪੰਜਵਾਂ ਪੂਰਾ ਜੀ।
ਅੱਛਾ, ਪੰਜਵਾਂ ਪੂਰਾ।
ਸਵੇਰ ਦਾ।
ਅੱਠ ਵਜੇ ਚਲਾਈ ਦੀ ਅਸੀਂ।
ਸਵੇਰ ਦੀ। ਠੀਕ। ਹੁਣ ਇਹਨੂੰ ਕਿੰਨਾ ਟਾਈਮ ਲੱਗੂਗਾ ਹੋਰ ਜੀ ਹਲੇ?
ਅਰੇ ਲਾਜੋ ਘੰਟਾ।
ਘੰਟਾ ਲੱਗ ਜੂ, ਠੀਕ ਆ। ਲੋ ਜੀ।
ਪੰਜ ਸੌ ਦੀ ਬਣਦੀ ਉਹਦੀ ਵੇਚਾਂ।
ਪੰਜ ਸੌ ਦੀ ਰੈਡੀ ਕਹਿੰਦੇ ਸ਼ੱਕਰ ਪਾ ਦੋ ਸਾਨੂੰ ਤਾਜੀ ਤਾਜੀ।
ਤਾਜ਼ੀ ਐਨ ਫਰੈਸ਼ ਪਿਓਰ ਸ਼ੱਕਰ।
ਤਾਜੀ ਤਾਜੀ ਸ਼ੱਕਰ ਦੇਖ ਕੇ ਸਾਡੇ ਤੋਂ ਰਿਹਾ ਨਹੀਂ ਗਿਆ ਜੀ, ਅਸੀਂ ਕਿਹਾ ਅਸੀਂ ਲੈ ਕੇ ਜਾਣੀ ਆ।
ਸਰੋਂ ਦੇ ਫੁੱਲ।
ਇਹ ਬੀਜੀ ਹੋਈ ਆ ਕਣਕ ਹੈ ਜੀ।
ਇਹ ਕਣਕ ਬੀਜੀ ਹੋਈ ਆ।
ਇਹ ਕਦੋਂ ਤੱਕ ਜਵਾਨ ਹੋਣੀ ਹੁਣ?
ਅਪ੍ਰੈਲ ਚ।
ਅਪ੍ਰੈਲ ਦੇ।
ਕਹਿੰਦੇ ਅਪ੍ਰੈਲ ਚ ਨਹੀਂ ਕੱਟੀ ਜਾਂਦੀ ਹੁੰਦੀ।
ਸਰੋਂ ਆ, ਇਹ ਫਲੀਆਂ ਬਣ ਗਈਆਂ, ਇਹ ਤੇ ਸਰੋਂ ਨਿਕਲੂਗੀ ਜੀ ਇਹ ਫਲੀਆਂ ਤੇ।
ਅੱਛਾ, ਇਹ ਹੈਗੀ ਆ ਸਰੋਂ। ਅੱਛਾ, ਤੇ ਜਿਹੜੇ ਮੂੰਗਰੇ ਜਿਹੇ ਹੁੰਦੇ ਇਹਦੇ ਹੁੰਦੇ ਆ ਉਹ?
ਨਹੀਂ, ਉਹ ਹੋਰ।
ਨਹੀਂ, ਮੂੰਗਰੇ ਹੋਰ ਹੁੰਦੇ ਆ ਜੀ।
ਉਹ ਹੋਰ ਹੁੰਦਾ ਹੈ। ਇਹ ਦੇਖਣ ਨੂੰ ਉਹਦੇ ਵਰਗੇ ਹੀ ਹੈ ਜੀ।
ਉਹ ਮੂਲੀਆਂ ਦੇ ਹੁੰਦੇ ਆ, ਮੂਲੀਆਂ ਦੇ ਮੂੰਗਰੇ ਬਣਦੇ ਹੁੰਦੇ ਆ।
ਅੱਛਾ, ਤੇ ਸਰੋਂ ਦੇ ਵਿੱਚੋਂ ਇਹ ਤੋਂ ਦਾਣੇ ਨਿਕਲਨੇ ਪੱਕ ਕੇ।
ਇਹ ਸਰੋਂ
ਦੇਖੋ, ਪਹਿਲਾਂ ਤਾਂ ਇਹ ਸਰੋਂ ਦਾ ਸਾਗ ਬਣਦਾ, ਠੀਕ ਆ?
ਹੂੰ।
ਫਿਰ ਸਾਗ ਤੋਂ ਬਾਅਦ ਜਦੋਂ ਵੱਡਾ ਹੋ ਜਾਂਦਾ ਏ, ਫਿਰ ਪੱਕ ਜਾਂਦਾ, ਫਿਰ ਇਹਦੇ ਚੋਂ ਇਹਦੇ ਦਾਣੇ ਨਿਕਲਦੇ ਆ ਸਰੋਂ ਦੇ। ਜਦੋਂ ਇਹ ਪੱਕ ਜਾਂਦੇ ਆ ਸਰੋਂ ਦੇ, ਹੁਣ ਇਹੀ ਫਿਰ ਅੱਗੇ ਬੀਜਣ ਦੇ ਕੰਮ ਆਉਂਦੀ ਆ।
ਤੇ ਨਾਲੇ ਤੇਲ ਨਿਕਲਦਾ ਇਹਦੇ ਚੋਂ ਹੀ
ਤੇ
ਤੇਲ ਨਿਕਲਦਾ ਸਰੋਂ ਦਾ ਫਿਰ।
ਤੇ
ਆ ਆ ਸਰੋਂ ਆ, ਇਹ ਹਲੇ ਕੱਚੀ ਆ।
ਜਦੋਂ ਪੱਕ ਗਿਆ।
ਜਦੋਂ ਪੀਲੀਆਂ ਹੋ ਗਈਆਂ ਨਾ ਇਹ ਛਟੀਆਂ, ਫਿਰ ਇਹਦੇ ਵੀ ਅੰਦਰਲੇ ਦਾਣੇ ਕਾਲੇ ਹੋ ਜਾਂਦੇ ਆ, ਫਿਰ ਉਹਦੀ ਸਰੋਂ ਬਣਦੀ ਆ।
ਹੂੰ ਹੂੰ।
ਸਰੋਂ ਦਾ ਤੇਲ ਵੀ ਨਿਕਲਦਾ ਇਹਦੇ ਚੋਂ ਤੇ ਲੋਕੀ ਸਰੋਂ ਉਦਾਂ ਯੂਜ਼ ਵੀ ਕਰਦੇ ਆ।
ਸਰੋਂ ਦਾ
ਤੇ ਲੋਕੀ ਇੱਥੇ ਖੜ ਕੇ ਫੋਟੋਆਂ ਵੀ ਖਿਚਾਉਂਦੇ ਆ।
ਹਾਂ ਜੀ।
ਤੇ ਦੂਜੇ ਨੰਬਰ ਤੇ ਇਹ ਹੁੰਦਾ ਕਿ ਸਰੋਂ ਦਾ ਤੇਲ ਨਿਕਲੂਗਾ ਵਿੱਚ, ਤੇ ਤੇ ਜਿਹੜਾ ਬਚੇਗਾ ਮਟੀਰੀਅਲ ਉਹਨੂੰ ਖਲ ਕਹਿੰਦੇ ਆ, ਉਹ ਪਸ਼ੂਆਂ ਨੂੰ ਪਾਉਂਦੇ ਆ।
ਹਾਂ ਜੀ। ਅੱਛਾ ਜੀ,
ਹਾਂ, ਜਿਹੜਾ ਮਟੀਰੀਅਲ ਬਚ ਗਿਆ ਉਹ ਪਸ਼ੂਆਂ ਨੂੰ ਪਾਉਂਦੇ।
ਫੇਰ ਤਾਂ ਕੰਮ ਆਉਣ ਵਾਲੀ ਚੀਜ਼ਾਂ ਤਾਂ ਬਹੁਤ ਸਾਰੇ ਪਾਸੇ ਕੰਮ ਆਉਂਦੀਆਂ।
ਹਾਂ ਹਾਂ, ਉਹ ਖਲ ਘੋਟਾ।
ਬਹੁਤ ਵਧੀਆ। ਗੰਨੇ ਵੀ ਲੈ ਲਏ?
ਹਾਂਜੀ, ਗੰਨੇ ਵੀ ਲੈ ਲਓ।
ਚਲੋ ਠੀਕ ਆ, ਆ ਜਾਓ। ਗੰਨੇ ਲੈ ਲਏ ਜੀ ਤੇ ਸ਼ੱਕਰ ਲੈ ਲਈ ਆਪਾਂ। ਤੇ ਪਾਲ ਤੋਂ ਪ੍ਰਾਪ ਜੋ ਡਰੀ ਜਾਂਦੀ ਆ। ਲੈ ਹੱਥ ਫੇਰ ਦੇ ਸਿਰ ਤੇ ਮਾੜਾ ਜਿਹਾ। ਲੈ ਡਰ ਗਈ।
ਉਹਦੇ
ਚਲੋ ਫਿਰ
ਉਹ ਡੌਗੀ ਕਿਵੇਂ ਖੜੇ ਆ, ਆਪਾਂ ਦੇਖਦੇ ਵੀ ਪਤਾ ਨੀ ਕੌਣ ਆ ਗਿਆ ਪਿੰਡ 'ਚ।
ਉਹ ਵੀ ਤੇਰੀ ਵੇਟ ਕਰਦੇ ਆ ਬਸ ਵੀ ਆ ਜਾ ਕੇ ਨਾ ਪੂੰਛ ਲਾਉਂਦਾ, ਤੇਰੀ ਵੇਟ ਕਰਦਾ।
ਹਾਏ, ਇਹ ਕਿੰਨਾ ਸੋਹਣਾ ਨਾ ਵੈਸੇ।
ਚਲ ਆ ਜਾਓ।
ਉਹ ਕੁਛ ਨਹੀਂ ਕਹਿੰਦਾ।
ਡੈਡੀ ਸਾਡੇ ਕੋਲੇ ਕਿਉਂ ਆ?
ਉਹ ਦੇਖ ਲਓ ਜੀ, ਮਿਲਣ ਆਉਂਦਾ ਪ੍ਰਭਜੋਤ ਨੂੰ ਤੇ ਮਿਲਦੀ ਨਹੀਂ ਉਹਨਾਂ ਨੂੰ।
ਨਹੀਂ ਨਹੀਂ, ਪੈਸੇ ਨਹੀਂ।
ਉਹ ਮਗਰ ਆ, ਹੁਣ ਫੇਰ ਮਗਰ ਆਉਣਗੇ।
ਆਉਣਗੇ ਹੁਣ ਤੇਰੇ, ਜਦ ਤੂੰ ਮਿਲਦੀ ਨਹੀਂ ਉਹਨਾਂ ਨੂੰ।
ਮੈਂ ਨੀ ਮਿਲਣਾ।
ਹਾਂਜੀ, ਮਿਲ ਗਈ ਸ਼ੱਕਰ ਜੀ?
ਆ ਸ਼ੱਕਰ, ਹਾਂਜੀ ਹਾਂ, ਚੱਕੋ ਵਜਨ, ਪਤਾ ਲੱਗੋ ਕਿੰਨਾ ਵਜਨ ਆ।
ਲਓ ਫੜਾ ਦਿਓ। ਹਾਂਜੀ, ਭਾਰੀ ਆ। ਲਓ ਜੀ, ਛੇ ਕਿਲੋ ਸਾਢੇ ਛੇ ਕਿਲੋ ਸ਼ੱਕਰ ਲੈ ਲਈ ਆ, ਨਾਲੇ ਲੈ ਲਏ ਗੰਨੇ, ਤੇ ਹੁਣ ਘਰੇ ਜਾ ਕੇ ਚਾਹ ਬਣਾ ਕੇ ਪੀਵਾਂਗੇ ਉਹਦੇ ਚ।
ਸ਼ੱਕਰ ਵਾਲੀ।
ਤੇ ਨਾਲ ਤੁਸੀਂ ਦੇਖ ਲਓ ਇੱਧਰ ਸਨਸੈਟ ਹੋ ਰਿਹਾ। ਤੇ ਇਹ ਪਿੰਡ ਦਾ ਬਹੁਤ ਵਧੀਆ ਸ਼ਾਂਤੀ ਦਾ ਮਾਹੌਲ ਮੇਰੀ ਤੁਹਾਨੂੰ ਪਤਾ ਹੀ ਹੈ, ਲਾਈਫ ਹਮੇਸ਼ਾ ਵਧੀਆ ਹੁੰਦੀ ਆ ਤੇ ਸੋਹਣਾ ਇੰਜੋਇਮੈਂਟ ਹੈ ਇੱਥੇ। ਹਾਂ, ਤੂੜੀ ਵਾਲੇ ਕੁੱਪਣੇ ਚ ਤੂੜੀ ਆ
ਤੂੜੀ ਵਾਲਾ ਹੁੰਦਾ ਇੱਕ, ਪਾਥੀਆਂ ਵਾਲਾ ਹੁੰਦਾ, ਉਹਨੂੰ ਗੁਹਾਰ ਕਹਿੰਦੇ।
ਤੇ ਕਾ ਗੋਹੇ ਵਾਲਾ।
ਉਹ ਸੀ ਗਹਾਰਾ, ਉਹਦੇ ਉੱਪਰ ਵੀ ਪਰਾਲੀ ਚੜਾਈ।
ਲੈ ਕਰਦੀ ਦੇਖੋ ਕੀ ਆ। ਹੁਣ ਪਿੰਡਾਂ 'ਚ ਤਾਂ ਆਹੀ ਕੁਛ ਹੀ ਮਿਲਣਾ, ਹੋਰ ਤੂੰ ਕੀ ਲੱਭਦੀ ਇੱਥੇ?
ਸਮੈਲ ਵੀ ਆਉਂਦੀ ਆ। ਉਹ ਸੀਗਾ ਪਾਥੀਆਂ ਵਾਲੇ
ਹਾਂਜੀ, ਉਹ ਪਾਥੀਆਂ ਵਾਲਾ ਕੁੱਪ
ਗਹਾਰਾ। ਦੇਖਣ ਨੂੰ ਕਿੱਦਾਂ ਪਤਾ ਲੱਗਦਾ ਬਾਹਰੋਂ ਵੀ ਕੀ ਡਿਫਰੈਂਸ ਆ? ਉਹ ਵੀ ਅੰਦਰ
ਜਿਹਨੇ ਹੁਣ ਵਿੱਚ ਰੱਖਿਆ ਉਹਨੂੰ ਪਤਾ ਹੀ ਆ ਕੀ ਰੱਖਿਆ।
ਉਹ ਦੇਖੋ
ਐਂਟਰੀ ਗੇਟ, ਇਹ ਗੇਟ ਬਣਿਆ ਹੈ।
ਪਾਥੀਆਂ ਦਾ
ਦੇਖ ਲਓ ਜੀ ਕੁੱਪ ਕਿੱਦਾਂ ਦਾ ਕੁੱਪ ਹੁੰਦਾ।
ਦਿਖਾ ਦੋ ਨੇੜੇ ਕਰ।
ਇਹ ਆਹ ਦੇਖੋ, ਜ਼ੂਮ ਕਰਕੇ ਤੁਹਾਨੂੰ ਅੰਦਰ ਇਹਦੇ ਪਾਥੀਆਂ ਨੇ, ਪੂਰਾ ਵਧੀਆ ਬਣਾਇਆ ਹੋਇਆ।
ਸਟੋਰ ਕਰਕੇ ਰੱਖਦੇ ਆ ਗਰਮੀਆਂ ਸਰਦੀਆਂ ਪਾਥੀਆਂ ਇੱਥੇ।
ਹਾਂ ਹੂੰ। ਆ ਬਿੱਲ ਦਾ ਦਰਖਤ ਹੈ ਜੀ।
ਹਾਂ, ਬਿੱਲ ਦਾ ਦਰਖਤ ਹੈ।
ਅੱਛਾ, ਇਹਨੂੰ ਬਿੱਲ ਲੱਗਦੇ ਆ।
ਲੱਗ ਨੂੰ ਕੋਈ ਬਿੱਲ।
ਆਹ ਹੁੰਦਾ ਜੀ ਬਿਲ ਦਾ ਦਰਖਤ ਕਹਿੰਦੇ। ਤਾਂ ਜੀ ਕਿਤੇ ਬਿਲ ਵੇਲ ਬੂਲ ਨੂੰ ਲੱਗਦੇ ਹੋਣੇ, ਜਿਸ ਹਿਸਾਬ ਨਾਲ ਇੰਨੇ ਭਾਰੇ ਹੁੰਦੇ, ਸਖਤ ਹੁੰਦੇ।
ਉਹ ਲੱਗੇ ਹੋਏ, ਉਹ ਦੇਖੋ।
ਕਿੱਥੇ ਆ?
ਇਧਰੋਂ ਦਿਖਾਉਣਾ, ਇਧਰੋਂ ਨਹੀਂ ਦਿਆ। ਬਿੱਲ ਕਿੰਨੇ ਲੱਗੇ ਹੋਏ ਅੰਦਰ।
ਉਹ ਦੇਖੋ ਜੀ ਬਿੱਲ ਲੱਗੇ, ਉਹ ਦੇਖੋ।
ਇਹ ਕਹਿੰਦੇ ਪੰਜੀਰੀ ਵਿੱਚ ਪਾਉਂਦੇ ਆ ਇਹਦਾ ਗੁੱਦਾ ਪਹਿਲਾਂ ਦਾ, ਹਨਾ?
ਹੂੰ ਹੂੰ ਪਤਾ ਨਹੀਂ, ਮੈਂ ਤਾਂ ਉਦਾਂ ਖਾਂਦਾ ਹੁੰਦਾ।
ਇਹ ਦਰਖਤ ਹੈਗਾ ਸਰੀਂ ਦਾ ਦਰਖਤ, ਸਰੀ ਕਹਿੰਦੇ ਇਹਨੂੰ।
ਅੱਛਾ,
ਆ ਲੱਗੇ ਹੋਏ ਨਾ ਪੱਤੇ ਜਿਹੇ, ਇਹ ਸਰੀਂ ਦਾ ਦਰਖਤ।
ਆਹ ਵਾਲਾ ਜੀ।
ਹਾਂ,
ਅੱਛਾ, ਇਹ ਚ ਕੋਈ ਖਾਸੀਅਤ ਤਾਂ ਨਹੀਂ ਹੁੰਦੀ?
ਆਸਰੀ ਪੱਤੇ ਜਿਹੇ ਹੁੰਦੇ ਆ, ਬਸ ਖੜਕਦੇ ਰਹਿੰਦੇ ਆ। ਦੇਖੋ, ਆ ਦੇਖੋ,
ਹਾਂ, ਖੜਕਦੇ ਤਾਂ ਬਹੁਤ। ਹਾਂਜੀ ਹਾਂ, ਇਹ ਚ ਬੀਜ ਹੀ ਹੁੰਦੇ ਆ, ਮੈਂ ਦੇਖਿਆ।
ਬੀਜ ਹੁੰਦੇ ਆ, ਬੀਜ ਖੜਕਦੇ ਰਹਿੰਦੇ ਆ।
ਇਹ ਬੀਜ ਫੇਰ ਉਗਾਉਂਦੇ ਹੋਣੇ।
ਹਾਂ, ਆ ਦੇਖੋ ਇਹਦੇ
ਨਹੀਂ, ਆਹ ਕਿੱਥੇ ਉਧਰ ਨੂੰ
ਕਹਿੰਦੇ ਪਾਥੀਆਂ ਵੀ ਵਿਕਦੀਆਂ ਕਈ ਥਾਂ ਤੇ ਤਾਂ।
ਬਾਕੀਆਂ ਵਿਕਦੀਆਂ ਇੱਥੇ ਤਾਂ ਪਿੰਡਾਂ 'ਚ ਜਿੰਨੇ ਮਰਜ਼ੀ ਲੈ ਜਾਓ, ਕੋਈ ਇਸ਼ੂ ਨਹੀਂ ਹੈ।
ਹਾਂਜੀ, ਆ ਦੇਖੋ ਮੁਰਗਾ ਲੈ, ਦੇਸੀ ਮੁਰਗਾ, ਦੇਸੀ ਮੁਰਗਾ ਦੇਖ ਲਓ ਜੀ, ਕਿੱਡਾ ਕੰਨ ਦੇਖਦੇ ਕਿੱਦਾਂ ਖੜੇ ਆ। ਲੈ ਭੱਜ ਲਿਆ। ਹਾਂ,
ਕਿੱਡਾ ਵੱਡਾ ਹੈ।
ਇਹ ਹੈ ਜੀ ਦੇਸੀ ਮੁਰਗਾ। ਪਿੰਡ ਦਾ ਗੁਰਦੁਆਰਾ ਸਾਹਿਬ ਹੈ ਜੀ, ਕਿੰਨਾ ਸੋਹਣਾ ਲੱਗ ਰਿਹਾ। ਉਹ ਹੈ ਜੀ ਪਿੰਡ ਕਾਲਾ ਮਾਜਰਾ, ਤੇ ਤੁਸੀਂ ਦੇਖਿਆ ਕਾਲੇ ਮਾਜਰੇ ਦਾ ਵਲੌਗ। ਇੱਥੇ ਦੇ ਪਿੰਡ ਦੇ ਲੋਕ,
ਇਹ ਮੇਰੇ ਦਾਦਕਿਆਂ ਦਾ ਪਿੰਡ ਆ, ਅਸੀਂ ਦੇਖਣ ਆਇਆ ਉਰੇ ਦਾਦਕਿਆਂ ਦੇ ਪਿੰਡ ਡੈਡੀ।
ਪ੍ਰਭਜੋਤ ਦੇ ਦਾਦਕਿਆਂ ਦਾ ਪਿੰਡ ਹੈ ਜੀ।
ਹਾਂਜੀ।
ਤੇ ਇੱਥੇ ਦੇ ਲੋਕ ਵੀ ਬਹੁਤ ਵਧੀਆ ਨੇ। ਤੇ ਬਾਕੀ ਤੁਸੀਂ ਦੇਖਿਆ ਕਿੱਦਾਂ ਗੰਨੇ ਦਾ ਰਸ ਨਿਕਲਦਾ, ਕਿੱਦਾਂ ਗੁੜ ਬਣਦਾ, ਕਿੱਦਾਂ ਸ਼ੱਕਰ ਬਣਦੀ ਹੈ, ਤੇ ਬਹੁਤ ਵਧੀਆ ਜੀ ਸਾਰਾ ਕੁਝ। ਹੋਪ ਕਿਸੇ ਨੂੰ ਪਸੰਦ ਆਇਆ ਹੋਊ। ਧੰਨਵਾਦ। ਆਇਆ ਆਇਆ ਆਇਆ।
ਰਾਤ ਨੂੰ ਐਵੇਂ
ਆਪ ਲਾਓ।
ਅੱਗੇ ਵੀ ਕਿਹੜਾ ਪ੍ਰਭਜੋਤ ਦੀ ਵੇਟ ਕਰ ਰਿਹਾ ਲੈ।
ਇਹ ਸਾਊ ਅੱਖਾਂ ਬੰਦ ਕਰੀ ਬੈਠਾ ਹੈ।
ਇਹ ਤੈਨੂੰ ਦੇਖ ਕੇ ਅੱਖਾਂ ਵਿੱਚ ਹੀ ਜਾਂਦਾ।
ਚਲ ਚੱਲੀਏ, ਥਕਾਤਾ ਡੈਡੀ ਨੇ।
ਇਹਦੀ ਨਾਈਟ ਡਿਊਟੀ।
ਇੱਧਰ ਵੀ ਵੇਟ ਕਰੀ ਜਾਂਦੀਆਂ ਕੱਟੀਆਂ ਬੱਚੀਆਂ,
ਮੈਂ ਕਿਹਾ ਜੀ ਤਾਂ ਇੱਥੇ ਰਿਹਾ ਬਈ ਏਦਾਂ ਦੇ।
ਸਾਡੀ ਵੀਡੀਓ ਨਹੀਂ ਬਣਾਈ ਕਹਿੰਦੀ।
ਹੁਣ ਵੀਡੀਓ।
ਲਓ ਜੀ, ਆਂਟੀ ਨੂੰ ਆਇਆ ਸੀ ਮਿਲਣ ਤੇ ਧਾਰਾਂ ਚੋਈ ਜਾਂਦੇ ਆ।
ਹਾਂ ਜੀ, ਵਿਆਹ ਤਾਂ ਕਿ ਧੰਨਵਾਦ ਹੀ ਬਣਾਉਣਾ ਠੀਕ ਹੈ।
ਕੋਕੇ ਵਾਲੀ ਮਸ਼ੀਨ ਹੈ।
ਟੋਕੇ ਵਾਲੀ ਮਸ਼ੀਨ ਹੈ, ਮੋਟਰ ਲੱਗੀ ਘਰੇ, ਨਹਾਉਣ ਨੂੰ ਵਧੀਆ,
ਇੱਕ ਨੰਬਰ ਹਾਲ ਹੈ।
ਇੱਕ ਨੰਬਰ ਮਾਹੌਲ ਪਿੰਡਾਂ ਵਾਲਾ।